ਤਾਂ ਬੀਤੇ ਦਿਨੀ ਪੈਰਿਸ ਦੇ ਵਿੱਚ ਓਲੰਪਿਕ ਵਿੱਚ ਹਾਕੀ ਖਿਡਾਰੀਆਂ
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ punjab ਸਰਕਾਰ ਦੀਆਂ ਨੀਤੀਆਂ ਕਾਰਨ ਸੂਬਾ ਤਰੱਕੀਆਂ ਵੱਲ ਵਧ ਰਿਹਾ ਹੈ, ਜਿਸ ਕਾਰਨ punjab 'ਚ ਨਿਵੇਸ਼ਕ ਦਿਲ ਖੋਲ੍ਹ ਕੇ ਨਿਵੇਸ਼ ਕਰ ਰਹੇ ਨੇ ਤੇ ਕਾਰੋਬਾਰ ਸਥਾਪਿਤ ਕਰ ਰਹੇ ਨੇ। punjab ਸਰਕਾਰ ਦੇ ਇਨਵੈਸਟ punjab ਅਧੀਨ ਜਿੱਥੇ ਨਿਵੇਸ਼ਕ ਸੂਬੇ 'ਚ ਵਾਪਸ ਆਏ ਨੇ, ਉੱਥੇ ਹੀ ਹੁਣ ਤੱਕ ਲਗਭਗ 74,447 ਕਰੋੜ ਰੁਪਏ ਦੇ ਪ੍ਰਸਤਾਵਿਤ ਨਿਵੇਸ਼ ਦੇ ਨਾਲ ਲੱਖਾਂ ਨੌਜਵਾਨਾਂ ਲਈ ਰੋਜ਼ਗਾਰ ਦੇ ਰਾਹ ਵੀ ਖੁੱਲ੍ਹੇ ਨੇ।
ਮੇਰਾ ਨਾਮ ਤੁਸ਼ਾਰ ਜੈਨ ਹੈ। ਮੈਂ ਬਸੰਤ ਆਟੋਟੈਕ LLP ਦਾ CEO ਹਾਂ ਤੇ ਅਸੀਂ ਇਨਵੈਸਟ punjab ਦੀ ਸਕੀਮ ਦਾ ਫਾਇਦਾ ਲੈਂਦੇ ਹੋਏ ਜਲੰਧਰ ਦੇ ਜੰਡੂ ਸਿੰਘੇ ਦੇ ਵਿੱਚ ਆਪਣਾ ਇਹ ਨਵਾਂ ਪਲਾਂਟ ਲਗਾਇਆ। ਇਨਵੈਸਟ punjab ਤੋਂ ਸਾਨੂੰ ਸਭ ਤੋਂ ਸੌਖਾ ਕੰਮ ਜੋ ਹੋਇਆ ਹੈ, ਉਹ ਇਹ ਕਿ ਜਦੋਂ ਅਸੀਂ ਐਪਲੀਕੇਸ਼ਨ ਲਗਾਉਣੀ ਸੀ ਤੇ ਨਾ ਤਾਂ ਸਾਨੂੰ ਕਿਸੇ ਏਜੰਟ ਕੋਲ ਜਾਣਾ ਪਿਆ, ਨਾ ਕਿਸੇ ਦਫ਼ਤਰ ਦੇ ਵਿੱਚ ਧੱਕੇ ਖਾਣੇ ਪਏ। ਸਗੋਂ ਸਾਡੀ ਬਹੁਤ ਹੈਲਪ ਜਿਹੜੀ ਹੈ ਉਹ EMDIC ਦੇ ਕੋਲੋਂ ਹੋਈ ਔਰ ਅਸੀਂ ਔਨਲਾਈਨ ਆਪਣੀ ਕਾਮਨ ਐਪਲੀਕੇਸ਼ਨ ਫਾਰਮ ਆਪ ਫਿਲ ਕੀਤਾ। ਇਹਦਾ ਬੈਨੀਫਿਟ ਇਹ ਹੋਇਆ ਕਿ ਸਿਸਟਮ ਦੇ ਵਿੱਚ ਟਰਾਂਸਪੇਰੈਂਸੀ ਵਧ ਗਈ ਤੇ ਸਾਨੂੰ ਇਹ ਯੂਨਿਟ ਲਗਾਉਣ ਦੇ ਵਿੱਚ ਟਾਈਮ ਚਾਹੇ ਲੱਗਿਆ ਹੋਵੇ, ਪਰ ਐਟਲੀਸਟ ਸਾਨੂੰ ਏਜੰਟਸ ਦੇ ਹੱਥਾਂ ਵਿੱਚ ਆ ਕੇ ਨਾ ਸਾਨੂੰ ਪੈਸੇ ਨਹੀਂ ਖਰਾਬ ਕਰਨੇ ਪਏ।
ਇੰਨਾ ਹੀ ਨਹੀਂ, punjab ਸਰਕਾਰ ਨੇ ਕਾਰੋਬਾਰ ਸ਼ੁਰੂ ਕਰਨ ਦੀ ਪ੍ਰਕਿਰਿਆ ਨੂੰ ਆਸਾਨ ਬਣਾ ਕੇ ਨਿਵੇਸ਼ਕਾਂ ਦੀਆਂ ਮੁਸ਼ਕਲਾਂ ਵੀ ਦੂਰ ਕੀਤੀਆਂ ਨੇ।
ਨੇ Bronze Medal ਜਿੱਤ ਕੇ ਜਿੱਤਿਆ ਹੈਗਾ ਤੇ ਨਾਲ ਦੀ ਨਾਲ ਉਹਨਾਂ ਦਾ ਅੱਜ ਨਿੱਘਾ ਸਵਾਗਤ ਜਲੰਧਰ ਦੇ ਵਿੱਚ ਕੀਤਾ। ਤਸਵੀਰਾਂ ਇੱਕ ਦੇਖ ਸਕਦੇ ਹੋ, ਸੈਲਫੀ ਫੋਟੋ ਸੈਸ਼ਨ ਜਿਹੜਾ ਹੈਗਾ ਉਹ ਇੱਥੇ ਚੱਲਦਾ ਹੋਇਆ ਨਜ਼ਰ ਆ ਰਿਹਾ। ਤੇ ਇੱਕ ਤਸਵੀਰ ਮੈਂ ਸਾਂਝੀ ਕਰਨਾ ਚਾਹਾਂਗਾ। ਇਹ ਨੇ ਸਾਬਕਾ ਕੈਪਟਨ Manpreet ਹੁਣਾਂ ਦੇ ਡਾਟਰ ਔਰ ਆਪਣੇ ਚਾਚਾ ਜੀ ਹੁਣਾਂ ਨਾਲ ਖੇਡਦੇ ਹੋਏ ਨਜ਼ਰ ਆ ਰਹੇ ਨੇ। ਇਹ ਮਾਂ ਧੀ ਦੋਨੇ ਹੈਗੇ ਨੇ। ਗੱਲਬਾਤ ਕਰਾਂਗੇ Manpreet ਹੋਰਾਂ ਨਾਲ, ਸਾਬਕਾ ਕੈਪਟਨ ਨੇ ਤੇ back to back bronze medal ਜਿਹੜੇ ਹੈਗੇ ਉਹ ਲੈ ਕੇ ਆਏ ਨੇ। ਤੇ ਇਸ ਵੇਲੇ Manpreet ਸਾਬਕਾ ਕੈਪਟਨ ਹਾਕੀ ਟੀਮ ਸਾਡੇ ਨਾਲ ਹੈਗੇ ਨੇ, ਉਹਨਾਂ ਦੇ ਡਾਟਰ ਸਾਡੇ ਨਾਲ ਹੈਗੇ ਨੇ। ਤਾਂ ਬੈਟਰ ਹਾਫ ਕਿਵੇਂ ਦੇਖੀਏ ਜੀ back to back bronze medal?
ਬਹੁਤ ਵਧੀਆ ਲੱਗ ਰਿਹਾ ਜੀ, ਕਿਉਂਕਿ ਬੈਕ ਟੂ ਬੈਕ ਬਹੁਤ ਟਾਈਮ ਦੇ ਬਾਅਦ ਆਪਣੇ ਮੈਡਲ ਆਏ ਦੋ, ਠੀਕ ਹੈ ਜੀ।
ਬਿਲਕੁਲ ਬਿਲਕੁਲ, 4 ਦਹਾਕਿਆਂ ਬਾਅਦ ਬੂਟ ਪੈਣੇ ਸ਼ੁਰੂ ਹੋਏ ਆ।
ਲਾਸਟ ਟਾਈਮ ਵੀ, ਹਾਂ ਬਿਲਕੁਲ ਬਿਲਕੁਲ ਜੀ, ਲਾਸਟ ਟਾਈਮ ਵੀ ਬ੍ਰੌਂਜ਼ ਆਇਆ ਸੀਗਾ, ਇਸ ਵਾਰ ਵੀ ਆਪਾਂ ਬ੍ਰੌਂਜ਼ ਜਿੱਤਿਆ ਆ ਤੇ ਬਹੁਤ ਵਧੀਆ ਲੱਗ ਰਿਹਾ ਕਿਉਂਕਿ ਇਸ ਵਾਰ ਜਿਹੜੀ ਟੀਮ ਨੇ ਜੋ ਪਰਫਾਰਮ ਕੀਤੀ ਉਹ ਤੇ ਬਹੁਤ ਜ਼ਿਆਦਾ ਵਧੀਆ ਕੀਤਾ ਜੀ ਉਹਨਾਂ ਨੇ। ਪੂਰੀ ਟੀਮ ਨੇ ਸਟਾਰਟਿੰਗ ਤੋਂ ਲੈ ਕੇ, ਪਹਿਲੇ ਮੈਚ ਤੋਂ ਲੈ ਕੇ ਲਾਸਟ ਮੈਚ ਤੱਕ ਹਰ ਕਿਸੇ ਨੇ ਆਪਣਾ ਬੈਸਟ ਦਿੱਤਾ ਤੇ ਇੱਕ ਦਿਖ ਰਿਹਾ ਸੀਗਾ ਟੀਮ ਐਫਰਟ ਦਿਖ ਰਿਹਾ ਸੀਗਾ, ਸਾਰੇ ਹੀ ਆਪਣੇ ਪੂਰਾ ਜ਼ੋਰ ਲਾ ਰਹੇ, ਸਾਰਿਆਂ ਦਾ ਮਾਈਂਡ ਸੈਟ ਹੀ ਬਹੁਤ ਵਧੀਆ ਸੀ।
ਬਿਲਕੁਲ ਬਿਲਕੁਲ
ਉਹਨਾਂ ਨੂੰ ਸਾਰਿਆਂ ਨੂੰ ਇਹੀ ਸੀਗਾ ਕਿ ਆਪਾਂ ਇਸ ਵਾਰ ਇੱਥੋਂ ਗੋਲਡ ਜਿੱਤ ਕੇ ਜਾਣਾ, ਬਟ ਕਿਤੇ ਨਾ ਕਿਤੇ ਆਪਾਂ ਇੱਕ ਜਿਹੜਾ ਸੈਮੀਫਾਈਨਲ ਲੂਜ਼ ਕੀਤਾ।
ਚਲੋ ਖੁੰਝ ਗਏ, ਕੋਈ ਗੱਲ ਨਹੀਂ, ਕੋਈ ਚੱਕਰ ਨਹੀਂ।
ਬਿਲਕੁਲ ਬਿਲਕੁਲ ਜੀ। ਉਸ ਤੋਂ ਬਾਅਦ ਬਟ ਜਿਹੜਾ ਕਮਬੈਕ ਕੀਤਾ ਟੀਮ ਨੇ, ਬਹੁਤ ਵਧੀਆ ਰਿਹਾ। ਅਸੀਂ ਜਿਹੜਾ ਬ੍ਰੌਂਜ਼ ਉਹ ਤੋਂ ਜਿੱਤ ਕੇ ਆਏ ਆ ਤੇ ਹੁਣ ਇੱਥੇ welcome ਕੀਤਾ ਜਿਹੜਾ punjab ਨੇ, ਪੂਰੇ ਦੇਸ਼ ਨੇ welcome ਕੀਤਾ ਜਦੋਂ ਅਸੀਂ ਵਾਪਸ ਆਏ ਹਾਂ ਤੇ ਬਹੁਤ ਵਧੀਆ ਲੱਗ ਰਿਹਾ ਇੱਥੇ।
ਕਿਤੇ ਨਾ ਕਿਤੇ ਸ਼੍ਰੀ ਜੇਸ਼ ਨੂੰ ਗਿਫਟ ਵੀ ਇੱਕ ਤਰ੍ਹਾਂ ਦਾ ਇਹੋ, ਕਿਉਂਕਿ ਉਹਨਾਂ ਦੀ ਵਿਦਾਈ ਸੀਗੀ, ਜਾਣਾ ਸੀ ਉਹਨਾਂ ਨੇ, ਆਖਰੀ ਮੈਚ ਸੀਗਾ, ਕਿਤੇ ਨਾ ਕਿਤੇ ਉਹਨਾਂ ਨੂੰ ਇੱਕ ਤੋਹਫਾ ਦੇਣ ਦੀ ਵੀ ਕੋਸ਼ਿਸ਼ ਕੀਤੀ ਗਈ ਇੰਡੀਅਨ ਹਾਕੀ ਟੀਮ ਵੱਲੋਂ।
ਬਿਲਕੁਲ ਸਰ, ਇਹੀ ਜਦੋਂ ਟੂਰਨਾਮੈਂਟ ਸਟਾਰਟ ਹੋਇਆ ਸੀ, ਉਹਨੇ ਸਾਨੂੰ ਦੱਸਿਆ ਸੀਗਾ ਕਿ ਲਾਸਟ ਟੂਰਨਾਮੈਂਟ ਰਹੇਗਾ ਤੇ ਕਿਉਂਕਿ ਸਾਰਿਆਂ ਦੇ ਨਾਲ ਉਹਦੀ ਕਾਫੀ ਇਮੋਸ਼ਨਲ ਜ਼ਿਆਦਾ ਸੀਗੀ, ਕਿਉਂਕਿ ਉਹਨੇ ਬਹੁਤ ਟਾਈਮ ਤੋਂ ਹੀ ਇੰਡੀਆ ਦੇ ਲਈ ਬਹੁਤ ਵਧੀਆ ਸੇਵ ਕੀਤੇ, ਬਹੁਤ ਵਧੀਆ ਗੋਲਕੀਪਿੰਗ ਕੀਤੀ ਆ ਤੇ ਸਾਰਿਆਂ ਦਾ ਇਹੀ ਸੀਗਾ ਕਿ ਆਪਾਂ ਇੱਥੋਂ ਆਪਾਂ ਉਹਨੂੰ ਇੱਕ ਮੈਡਲ ਜਿੱਤ ਕੇ ਜ਼ਰੂਰ ਦੇ ਦਈਏ ਤੇ ਉਹੀ ਕੀਤਾ। ਜਦੋਂ ਅਸੀਂ Bronze Medal ਜਿੱਤੇ ਤੇ ਸਾਰਿਆਂ ਨੇ ਇਹੀ ਕਿਹਾ ਕਿ ਇਹ ਮੈਡਲ ਤੇਰੀ ਜਿਹੜੀ ਤੂੰ ਇੰਨੀ ਮਿਹਨਤ ਕੀਤੀ ਹੈ, ਉਹਦਾ ਬਲਬੂਤਾ ਹੈ ਜੀ।
ਗਾਂਹ ਹੁਣ ਏਸ਼ੀਅਨ ਆ ਰਿਹਾ 2026 ਦੇ ਵਿੱਚ, ਉਸ ਨੂੰ ਲੈ ਕੇ ਕੀ ਸਟ੍ਰੈਟਜੀ ਬਣ ਰਹੀ ਹੈ?
ਬਿਲਕੁਲ ਜੀ, ਹੁਣ ਸਾਡਾ ਵਾਪਸ ਅਸੀਂ ਫਿਰ ਨਵਾਂ ਸਰਕਲ ਸ਼ੁਰੂ ਹੋ ਜਾਣਾ, ਜਿੱਦਾਂ ਕਿ ਹੁਣ ਏਸ਼ੀਅਨ ਗੇਮਸ ਪਹਿਲਾਂ ਜ਼ਰੂਰੀ ਆ ਕਿ ਉਸ ਤੋਂ ਕੁਆਲੀਫਾਈ ਕਰਾਂਗੇ ਜੀ ਓਲੰਪਿਕਸ ਦੇ ਲਈ। ਤੇ ਇਹ ਹੈ ਕਿ ਹਾਂ ਕਿ ਜਿਹੜਾ ਹੁਣ ਅਸੀਂ ਇੱਥੇ Bronze Medal ਜਿੱਤਾ, ਉਹ ਜਿਹੜੀ ਪਰਫਾਰਮੈਂਸ ਆ ਉਹਨੂੰ ਅਸੀਂ ਕੰਟੀਨਿਊ ਕਰੀਏ ਕਿ ਨਾ ਕਿ ਇਹ ਨਾ ਡ੍ਰੌਪ ਨਾ ਹੋਵੇ। ਜਿਹੜਾ ਅਸੀਂ ਲੈਵਲ ਇੱਕ ਸੈੱਟ ਕੀਤਾ ਹੋਇਆ ਆ, ਬੈਂਚਮਾਰਕ ਸੈੱਟ ਕੀਤਾ, ਉਹਨੂੰ ਕੰਟੀਨਿਊ ਰੱਖੀਏ, ਉਹੀ ਲੈਵਲ ਤੋਂ ਅਸੀਂ ਹੋਰ ਉੱਪਰ ਨੂੰ ਜਾਈਏ। ਜਿਹੜੇ ਅੱਗੇ ਆਉਣ ਵਾਲੀਆਂ ਸਾਰੀਆਂ ਏਸ਼ੀਅਨ ਗੇਮਾਂ ਆ ਜਾਂ ਕੋਈ ਵੀ FIH pro leagues ਹੁੰਦੀਆਂ ਆ, ਉਹਦੇ ਵਿੱਚ ਵਧੀਆ ਪਰਫਾਰਮ ਕਰੀਏ।
ਪਰਿਵਾਰ ਨਾਲ ਟਾਈਮ ਸਪੈਂਡ ਕਰ ਰਹੇ ਹੋ ਤੁਸੀਂ, ਆਏ ਹੋ ਤਾਂ ਬੇਟਾ ਤੁਹਾਡੇ ਨਾਲ ਬੜਾ ਪਾਪਾ ਪਾਪਾ ਕਹਿ ਕੇ ਆਵਾਜ਼ਾਂ ਮਾਰਦਾ, ਪਿਆਰ ਬੜਾ ਉਮਰ ਆ। ਕਿਤੇ ਯਾਦ ਆਈ ਸੀ ਜਦੋਂ ਉੱਥੇ ਮੈਚ ਵਿੱਚ ਸੀਗੇ?
ਬਿਲਕੁਲ ਸਰ, ਇਹ ਮੇਰੀ ਬੇਟੀ ਬਹੁਤ ਜ਼ਿਆਦਾ
ਕਿਉਂਕਿ ਪਿਛਲੀ ਦਫਾ ਦੇਖਿਆ ਸੀ, ਪਿਛਲੇ ਓਲੰਪਿਕਸ 'ਚ ਭਾਬੀ ਜੀ ਨਾਲ ਉੱਥੇ ਸੀਗੇ।
ਹਾਂਜੀ ਹਾਂ, ਐਰ ਕੀ ਪ੍ਰੈਗਨੈਂਟ ਸੀ ਲਾਸਟ ਟਾਈਮ, ਇਸ ਬਾਰੇ ਨਾਲ ਹੀ ਸੀਗੇ ਉੱਥੇ ਦੋਨੇ ਜਾਣੇ
ਪ੍ਰੈਕਟਿਸ। ਹਾਂਜੀ।
ਹਾਂ,
ਤੇ ਉੱਥੇ ਵੀ ਇਹ ਬਾਹਰ ਬਹਿ ਕੇ ਸਟੈਂਡ ਦੇ ਵਿੱਚ ਕਾਫੀ ਚੇਅਰ ਕਰ ਰਹੇ ਸੀ। ਬਹੁਤ ਵਧੀਆ ਲੱਗਦਾ ਸੀ ਜਦੋਂ ਇਹ ਮੈਨੂੰ ਬਾਹਰੋਂ ਕਾਲ ਕਰਦੇ ਸੀਗੇ।
ਹੱਲਾਸ਼ੇਰੀ ਮਿਲਦੀ।
ਬਿਲਕੁਲ ਬਿਲਕੁਲ ਜੀ, ਮੈਚ ਤੋਂ ਬਾਅਦ ਜਦੋਂ ਵੀ ਇਹਨੂੰ ਮਿਲਦਾ ਸੀ, ਖੁਸ਼ੀ ਹੁੰਦੀ ਸੀਗੀ ਕਿ ਇਹੀ ਰਹਿੰਦਾ ਕਿ ਹਾਂ ਕਿ ਮੈਂ ਹੋਰ ਜ਼ਿਆਦਾ ਵਧੀਆ ਕਰਾਂ ਕਿ ਇਹਨੂੰ ਵੀ ਇਹ ਪ੍ਰਾਊਡ ਫੀਲ ਹੋਵੇ ਕਿ ਹਾਂ ਮੇਰੇ ਫਾਦਰ ਸਾਹਿਬ ਮੈਂ ਆ ਇੰਨਾ ਕੁ ਜਿੱਤਿਆ ਆ ਜੀ।
ਕੁਝ ਸੋਚਿਆ ਬੱਚੇ ਦੇ ਗਾਂਹ ਫਿਊਚਰ ਬਾਰੇ ਵੀ ਹਾਕੀ 'ਚ ਹੀ ਲੈ ਕੇ ਆਉਣਾ ਜਾਂ ਸਮਥਿੰਗ?
ਅਸੀਂ ਮੋਸਟਲੀ ਇਹ ਕਿ ਜ਼ਿਆਦਾ ਮੰਨੂ ਭਾਕਰ ਦਾ ਅੱਜ ਕੱਲ੍ਹ ਬਹੁਤ ਜ਼ਿਆਦਾ ਇਹਨੂੰ ਫੈਨ ਹੋਈ ਆ ਤੇ ਅਸੀਂ ਇਹ ਚਾਹੁੰਦੇ ਕਿ ਕੋਈ ਵੀ ਸਪੋਰਟ ਜੁਆਇਨ ਕਰੇ, ਇਹ ਨਹੀਂ ਕਿ ਹਾਕੀ ਜੁਆਇਨ ਕਰੇ, ਕਿਸੇ ਵੀ ਉਹ ਕਰੇ, ਬਟ ਇਹ ਹੈ ਕਿ ਕੰਟੀਨਿਊ ਜ਼ਰੂਰ ਰਿਪਰੈਜ਼ੈਂਟ ਕਰੇ ਔਰ ਇਦਾਂ ਹੀ ਮੈਡਲ ਜਿੱਤੇ।
ਅੱਛਾ, ਜੈਸਮੀਨ, ਮੰਨੂ ਬਾਕਰ ਬਣਨਾ?
ਸ਼ੂਟਿੰਗ ਕਰਾ।
Yes.
Yes.
ਸੇ ਯੈਸ।
Yes.
ਤੁਸੀਂ ਕਿਵੇਂ ਦੇਖਦੇ ਹੋ ਬੈਕ ਟੂ ਬੈਕ ਭਾਰਤ ਵਾਸਤੇ ਖੇਡਣਾ ਔਰ ਬੈਕ ਟੂ ਬੈਕ ਮੈਡਲ ਲੈ ਕੇ ਆਉਣਾ?
ਭਾਈ ਪ੍ਰਾਊਡ ਫੀਲਿੰਗ ਤੇ ਬਿਯੋਂਡ ਪ੍ਰਾਊਡ ਤਾਂ ਹੈ ਨਹੀਂ ਟੂ it, but ਬਹੁਤ ਜ਼ਿਆਦਾ proud, not only for Manpreet ਔਰ ਬਟ ਸਾਰੇ ਤੇ all over for whole team ਤੇ, and I believe it's not only ਮੈਂ ਬਟ ਪੂਰਾ ਦੇਸ਼ ਤੇ ਹੈ, ਬਹੁਤ ਖੁਸ਼ੀ ਤੇ ਹੈ, ਬਹੁਤ ਬਹੁਤ ਪ੍ਰਾਊਡ ਹੈ।
ਆਲ ਓਵਰ। ਬਿਲਕੁਲ ਬਿਲਕੁਲ ਬਿਲਕੁਲ,
Back to back after 5 decades ਤੇ ਅਸੀਂ ਮੈਡਲ ਜਿੱਤ ਗਏ ਤੇ ਮੈਡਲ।
ਕਿਉਂਕਿ 40 ਸਾਲ ਤੋਂ ਮੈਡਲ ਦੀ ਉਡੀਕ ਹੋ ਰਹੀ ਸੀ।
ਹਾਂ ਜੀ, ਫਿਰ that's why we are super super proud. I mean, the boys did their very best, ਬਹੁਤ ਵਧੀਆ ਖੇਲੇ ਤੇ ਐਂਡ ਲਾਈਕ
ਤੇ ਏਸ਼ੀਅਨ ਅੱਗੇ ਏਸ਼ੀਅਨ ਗੇਮਸ ਹੈਗੀਆਂ ਨੇ।
ਹੋ ਆਈ ਏਸ਼ੀਅਨ ਗੇਮਸ ਅੱਗੇ ਦੇਖੇ ਥੇ।
ਦੇਖੇ ਤੇ, ਬਟ ਜਦੋਂ ਫਿਟਨੈਸ ਲੈਵਲਸ ਹੈਗੇ ਤੇ ਟ੍ਰੇਨਿੰਗ ਕਰਦੀ ਤੇ ਫਿਰ ਜ਼ਰੂਰ ਕਰ ਲੈਤੇ ਹੈ। ਮੇਬੀ ਸ਼ਾਇਦ ਹਾਲੇ ਤੱਕ ਪੰਜ ਓਲੰਪਿਕ ਖੇਲੇ ਤੇ ਐਸੇ ਕਿਹੜਾ ਪਤਾ ਦਿਆ ਨਾ ਭਾਜੀ, ਬਟ ਮੋਸਟ ਆਫ ਆਲ ਜਦੋਂ ਇਸ ਤੇ ਟੂਰਨਾਮੈਂਟ ਤੇ ਹੈ, ਬਹੁਤ ਪ੍ਰਾਊਡ ਫੀਲਿੰਗ ਤੇ ਹੈ ਭਾਜੀ।
ਕਦੀ ਡੀਐਸਪੀ ਸਾਹਿਬ ਦੀ ਵਰਦੀ ਨਹੀਂ ਪਾ ਕੇ ਦਿਖਾਈ?
ਨਹੀਂ, ਕਈ ਵਾਰ ਪਾਈ ਆ ਉਹ ਹਜੇ, ਹਾਂ, ਕਈ ਵਾਰ ਪਾਈ ਹੈ ਕਿ ਹਾਂ ਕਿ ਚਲੋ, ਬਟ ਜ਼ਿਆਦਾ ਹਜੇ ਟ੍ਰੇਨਿੰਗ, ਬੇਸਿਕ ਟ੍ਰੇਨਿੰਗ ਨਹੀਂ ਹੋਈ ਮੇਰੀ ਤੇ ਉਸ ਕਰਕੇ ਅਸੀਂ ਹਜੇ ਪਾ ਨਹੀਂ ਸਕਦੇ।
ਕਈ ਪਾਇਆ ਤੇ ਹੈ।
ਬਟ ਓਵਰਆਲ ਕਿ ਹਾਂ ਕਿ ਚਲੋ ਘਰੇ ਫੈਮਿਲੀ ਫੋਟੋ ਖਿੱਚੀ ਹੋਈ ਹੈ, ਉਹ ਵਧੀਆ ਲੱਗ ਰਿਹਾ ਜੀ।
ਧੰਨਵਾਦ ਗੱਲਬਾਤ ਕਰਨ ਲਈ।
Thank you ਜੀ।
ਸੋ ਇਹ ਸਨ Manpreet ਸਿੰਘ ਤੇ ਗੱਲਬਾਤ ਕੀਤੀ ਉਹਨਾਂ ਨਾਲ। ਏਸ਼ੀਅਨ ਗੇਮਸ ਦੀ ਵੀ ਸਟ੍ਰੈਟਜੀ ਜਿਹੜੀ ਤਿਆਰ ਕੀਤੀ ਜਾ ਰਹੀ ਹੈ ਤੇ ਨਾਲ ਦੀ ਨਾਲ ਜਿਹੜਾ back to back bronze medal Bharat ਲੈ ਕੇ ਆਏ ਨੇ, ਉਸ ਨੂੰ ਲੈ ਕੇ ਵੀ ਕਾਫੀ ਖੁਸ਼ੀ ਜਿਹੜੀ ਹੈਗੀ ਉਹਨਾਂ ਨੂੰ ਹੋ ਰਹੀ ਹੈਗੀ। ਔਰ ਜਿਹੜੇ ਬੈਟਰ ਹਾਫ ਹੈ ਉਹ ਵੀ ਦੱਸ ਰਹੇ ਕਿ ਅੱਛਾ ਲੱਗ ਰਿਹਾ, ਮੇਰੇ ਵੱਲੋਂ ਵੀ ਦੁਆਵਾਂ ਕੀਤੀਆਂ ਜਾ ਰਹੀਆਂ ਸੀ, ਪੂਰੇ ਦੇਸ਼ ਵੱਲੋਂ ਦੁਆਵਾਂ ਉਹਨਾਂ ਵੱਲੋਂ ਕੀਤੀਆਂ ਜਾ ਰਹੀਆਂ ਸੀ। ਮੈਂ Manpreet ਦੇ, Mandeep ਦੇ ਫਾਦਰ ਮੇਰੇ ਨਾਲ ਹੈਗੇ ਨੇ। ਕਿਵੇਂ ਦੇਖਦੇ ਹੋ ਬੈਕ ਟੂ ਬੈਕ ਮੈਡਲ ਲੈ ਕੇ ਆਉਣਾ?
ਬਿਲਕੁਲ ਜੀ, ਬਿਲਕੁਲ, ਬਹੁਤ ਜ਼ਿਆਦਾ ਹੀ ਖੁਸ਼ੀ ਆ। ਅੱਜ ਬਾਬੇ ਦਾ ਸ਼ੁਕਰਾਨਾ ਕੀਤਾ, ਬਾਬਾ ਜੀ, ਜਿੱਦਾਂ ਸਾਨੂੰ ਇਹ ਦੋ ਮੈਡਲ ਓਲੰਪਿਕ ਦੇ ਲਗਾਤਾਰ ਦਿੱਤੇ ਆ।
ਮੈਂ ਆਪਣੇ ਕੈਮਰਾਮੈਨ ਸਾਥੀ ਨੂੰ ਕਹੂੰਗਾ ਥੋੜਾ ਤਸਵੀਰਾਂ ਦਿਖਾਈ ਜਾਣ ਕਿ ਪਿਆਰ, ਮਿੱਠਾਪੁਰ ਦਾ ਪਿਆਰ ਜਿਹੜਾ ਹੈਗਾ ਉਹ Mandeep ਨੂੰ ਇੱਥੇ ਮਿਲਦਾ ਹੋਇਆ ਨਜ਼ਰ ਆ ਰਿਹਾ।
ਔਰ ਅਸੀਂ ਕਹਿੰਦੇ ਆਉਂਦੀ ਵਾਰੀ ਓਲੰਪਿਕ ਦਾ ਮੈਡਲ ਜਿਹੜਾ ਗੋਲਡ ਆਵੇ, ਉਹਦੇ ਵਿੱਚ ਅਰਦਾਸ ਕਰਦੇ ਸਾਡੇ ਬੱਚੇ ਫਿੱਟ ਹੋਣ, ਸੈੱਟ ਹੋਣ, Manpreet, Mandeep, ਵਰੁਣ ਔਰ ਜਿਹੜੇ punjab ਦੇ ਬੱਚੇ ਜਿੰਨੇ ਵੀ ਵੱਧ ਤੋਂ ਵੱਧ ਹੋਣ ਤੇ ਗੋਲਡ ਮੈਡਲ ਅਗਲੀ ਵਾਰ ਲੈ ਕੇ ਆਉਣ। ਤਾਂ ਅਸੀਂ ਬਹੁਤ ਬੱਚਿਆਂ ਦੇ ਮਤਲਬ ਦਿਲੋਂ ਸ਼ੁਕਰ ਅਦਾ ਕਰਦੇ ਹਾਂ, ਜਿਹੜਾ ਕਿ ਹੁਣ ਸਾਨੂੰ ਦੂਜੀ ਵਾਰ ਇਹਨਾਂ ਨੇ ਬ੍ਰਾਊਨ ਮੈਡਲ ਲੈ ਕੇ ਦਿੱਤਾ।
Mandeep, ਦੋ ਦੋ Mandeep ਨਾਲ ਗੱਲ ਕਰਦੇ ਹਾਂ। Mandeep, ਕਿਵੇਂ ਵੇਖਦੇ ਹੋ, ਕਿਉਂਕਿ ਹੁਣ ਏਸ਼ੀਆ ਗੇਮਸ ਆ ਰਹੀਆਂ 2026 ਦੇ ਵਿੱਚ, ਉਸ ਦੀਆਂ ਤਿਆਰੀਆਂ ਕਰਨੀਆਂ, ਕਿਉਂਕਿ ਭਾਰਤ ਦੇ ਹਰੇਕ ਜਿਹੜਾ ਭਾਰਤ ਵਾਸੀ ਹੈਗਾ ਉਹਨੂੰ ਗੋਲਡ ਦੀ ਇੱਛਾ ਹੈਗੀ, ਪਰ ਕਿਤੇ ਨਾ ਕਿਤੇ ਅਸੀਂ ਖੁੰਝ ਗਏ ਆ।
ਬਿਲਕੁਲ ਜੀ, ਬਿਲਕੁਲ।
ਫਿਰ ਵੀ ਕੋਈ ਗੱਲ ਨਹੀਂ, ਬ੍ਰੌਂਜ਼ ਮੈਡਲ ਲੈ ਕੇ ਆਏ ਹੋ ਬੈਕ ਟੂ ਬੈਕ, ਪਰ ਹੁਣ 2026 ਨੂੰ ਏਸ਼ੀਅਨ ਗੇਮਸ ਨੂੰ ਕਿਵੇਂ?
ਬਿਲਕੁਲ ਜੀ, ਉਹ ਤਾਂ ਗੋਲਡ ਹੀ ਲੈ ਕੇ ਆਵਾਂਗੇ, ਕਿਉਂਕਿ ਉਹ ਗੋਲਡ ਲਵਾਂਗੇ ਤਾਂ ਕੁਆਲੀਫਾਈ ਹੋਵਾਂਗੇ ਓਲੰਪਿਕ ਲਈ। ਉਹ ਸਾਡੇ ਲਈ ਬਹੁਤ ਜ਼ਰੂਰੀ ਆ ਤੇ ਹੋਲੀ ਸਾਡੇ ਕੋਲ ਹਲੇ ਪਏ ਆ 2 ਸਾਲ ਤੇ ਪੂਰਾ ਹਾਰਡ ਵਰਕ ਆਪਣਾ ਕਰਾਂਗੇ ਤੇ ਗੋਲਡ ਮੈਡਲ ਲੈ ਕੇ ਆਵਾਂਗੇ। Thank you.
ਧੰਨਵਾਦ ਗੱਲਬਾਤ ਕਰਨ ਲਈ। ਸੋ ਇਹ ਸਨ Mandeep ਤੇ Manpreet ਦੇ ਫੈਮਿਲੀ ਜਿਨ੍ਹਾਂ ਨੇ ਗੱਲਬਾਤ ਕੀਤੀ ਹੈ ਔਰ ਹਾਕੀ ਦੇ ਨਾਲ ਤਮਾਮ ਜਿਹੜੇ ਓਲੰਪਿਕਸ ਜਿਹੜੀ ਸੀਗੀ ਉਹਦੇ ਨਾਲ ਜੁੜੀ ਹੋਈ ਖਬਰ ਅਸੀਂ ਆਪਣੇ ਦਰਸ਼ਕਾਂ ਤੱਕ ਪਹੁੰਚਾਈ ਹੈ। ਔਰ ਨਵੀਂ ਤੇ ਤਾਜ਼ਾ ਅਪਡੇਟ ਨਾਲ ਜੁੜੇ ਰਹੋ DainikSavera TV ਨਾਲ। ਮੈਨੂੰ ਦਿਓ ਇਜਾਜ਼ਤ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।